ਨਾ ਕੱਢ ਮਣੀ, ਨਾਲ ਤਾਂ ਹਵਾ ਲੱਗ ਜੂ ਮਾੜੀ ਮਾੜੀ।
ਤਾਂ ਹੀ ਤਾਂ ਪਵਾਏ ਨੇ ਚ ਹਵਾ ਵਾਸਤੇ।
ਨਾ ਨਾ, ਉਹ ਵੀ ਪਾਵਾਂਗੇ।
ਸਾਰੇ ਕੱਢ ਲਾ ਟੱਬ ਚੋਂ,
ਸਾਰੇ ਕੱਢ ਲਾ ਟੱਬ ਚ, ਟੱਬ ਚ ਫਿਰ ਲਾ ਕੇ ਪਾ।
ਟੱਬ ਸਾਰੇ ਕੱਢ।
ਨਹੀਂ ਕਹਿੰਦਾ ਸੀ। ਬਸ।
ਅੱਛਾ, ਹੁਣ ਇਹਦੇ ਪਾਓ ਥੋੜੇ ਥੋੜੇ ਉੱਤੇ ਆ ਦੂਜੇ ਖਲਾਰ ਕੇ ਜੀ ਭਾਈ ਜੀ, ਫਿਰ ਦੇ ਖਲਾਰ ਕੇ।
ਫਿਰ ਉਹ ਖਲਾਰ ਕੇ ਜੇ ਪਾਈ।
ਸ਼ਾਬਾਸ਼।
ਖੁਰਚਣਾ ਚੱਕ ਪ੍ਰਗਟ, ਇਹਨੂੰ ਹ- ਖੁਰਚਣੇ ਨਾਲ ਹੀ ਹਿਲਾ ਦਈਏ।
ਕਿਹੜੇ ਨੂੰ? ਹਾਂ, ਫਿਰ ਕੁਰਚੇ ਨਾਲ ਲਾ ਦੇ, ਕੁਰਚੇ ਨਾਲ ਲਾ ਦੇ।
ਖੁਰਚਣੇ ਨਾਲ ਹਿਲਾ ਦੇ।
ਅੱਧਾ ਕੁ ਸਾਲ ਹੋਣਾ। ਠੀਕ ਹੈ, ਇਹਦੇ ਉੱਤੇ ਉਹ ਸ- ਪਾਓ ਸਮਾਨ ਆਪਣਾ, ਖੋਪਾ, ਚੈਰੀ ਚੈਰੀ ਬਾਅਦ ਮੜਾ ਹਵਾ ਨਿਕਲ ਲੱਗ ਗਿਆ।
ਚੈਰੀ ਚੂਰੀ।
ਬਸ ਬਸ ਭਾਈ, ਇੰਨੇ ਨਾ ਪਾ, ਇੰਨੇ ਨਾ ਪਾ, ਇੰਨੇ ਆ ਕਾਜੂ ਕੂਜੂ ਦੇ ਹੱਟ ਉੱਤੇ ਮਾਰ। ਸਿਰ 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 ਰੱਖ ਲਈ, ਉਹਦੇ ਚ ਵੀ ਉਹਦੇ ਘੱਟ ਪਿਆ ਫਿਰ।
ਪਾਵਾਂਗੇ ਤਾਂ ਬਥੇਰਾ ਪਿਆ।
ਬਸ ਬਸ ਬਸ,
ਬਹੁਤ ਆ ਮੈਂ
ਹਲਾ ਦੇ ਬਾਈ ਓਏ। ਦੇਖੋ ਬਈ, ਭੰਡਾਰਾ ਤਿਆਰ ਕਰਿਆ ਜਾ ਰਿਹਾ ਵਿਸ਼ਾਲ ਬਾਬੇ ਦਾ। ਦੋਨਾਂ ਚ ਪਾ ਦੋ, ਚਲੋ ਦੇ ਪੁੱਤ।
ਠੀਕ ਹੋ
ਜਾ ਪਾ ਦੇ ਬਈ, ਫਿਰ ਆ ਜਾ ਸਮਾਨ ਵੀ।
ਬਸ ਉਹ ਵੱਧ ਨਹੀਂ। ਬਸ।
ਉਹ ਚੌਲ ਵੀ ਵੱਧ ਨੇ, ਇਹ ਵੀ ਦੇਖ ਲਈ।
ਬਸ ਬਹੁਤ ਆ। ਇਹਦੇ ਉੱਪਰ ਉੱਪਰ ਸਿੱਧੀ ਚੱਲੀ ਆ।